ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਸ ਸੱਚੇ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ, ਗੋਡ ਆਦਿ ਨਾਵਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਬਹੁਤ ਹੀ ਸਤਿਕਾਰਯੋਗ ਬਾਬਾ ਮਨਜੋਤ ਸਿੰਘ ਜੀ ਗਰੇਵਾਲ ਸਾਹਿਬ, ਸਟੇਜ ਤੇ ਬਿਰਾਜਮਾਨ ਸਾਰੀਆਂ ਹੀ ਮੁਅੱਜ਼ਜ਼ ਸ਼ਖਸੀਅਤਾਂ ਤੇ ਪਿਆਰੀ ਸੰਗਤ ਜੀ, ਮੇਰੇ ਵੱਲੋਂ ਆਪ ਸਭ ਨੂੰ ਸਲਾਮ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਖਵਾਜਾ ਖਿਜ਼ਰ ਅਲੈਹਿਸਲਾਮ ਦਾ ਜਿਹੜਾ ਇਹ ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਉੱਪਰ ਇਕੱਤਰ ਹੋਏ ਹਾਂ। ਦੇਖੋ, ਜਦੋਂ ਅਸੀਂ ਕਿਤੇ ਜਾਂਦੇ ਹਾਂ ਨਾ, ਤਾਂ ਸਾਨੂੰ ਉਹਨਾਂ ਦਾ ਪਤਾ ਹੋਣਾ ਚਾਹੀਦਾ ਵੀ ਉਹਨਾਂ ਦੀ ਸ਼ਖਸੀਅਤ ਕੌਣ ਨੇ ਔਰ ਕਿਸ ਲਈ ਦੁਨੀਆ 'ਚ ਆਏ ਸੀ। ਇਸ ਲਈ ਅੱਜ ਬਾਬਾ ਜੀ ਵੱਲੋਂ ਅਹ, ਮਨਦੀਪ ਸਿੰਘ ਜੀ ਨੂੰ ਮੈਨੂੰ ਹੁਕਮ ਹੋਇਆ ਸੀ ਕੱਲ੍ਹ। ਹਾਲਾਂਕਿ ਅਸੀਂ ਡੇਰਾ ਬਾਬਾ ਨਾਨਕ ਸਾਡਾ ਬੇਸ ਬਣਿਆ ਹੋਇਆ, ਉੱਥੇ ਜਿਹੜੇ ਹੜ੍ਹ ਪੀੜਤ ਲੋਕ ਨੇ, ਅਸੀਂ ਉੱਥੇ ਰਹਿ ਕੇ ਉਹਨਾਂ ਦੀ ਸੇਵਾ ਕਰ ਰਹੇ ਹਾਂ ਪਿਛਲੇ ਤਕਰੀਬਨ ਬਾਰਾਂ ਤੇਰਾਂ ਦਿਨਾਂ ਤੋਂ। ਤੇ ਮੈਨੂੰ ਸਪੈਸ਼ਲ ਹੁਕਮ ਹੋਇਆ ਤਾਂ ਮੈਂ ਥੋੜੀ ਰੂਬਰੂ ਹਾਜ਼ਰ ਹੋਇਆ। अमल से जिंदगी बनती है, जन्नत भी जहन्नुम भी। अमल से, ਅਮਲ ਕਹਿੰਦੇ ਕਰਨੀ, अमल से जिंदगी बनती है, जन्नत भी जहन्नुम भी। ये खाकी अपनी फितरत में ना नूरी है ना नारी है। ਖਾਕੀ ਕਹਿੰਦੇ ਇਨਸਾਨ ਨੂੰ ਮਿੱਟੀ ਦਾ ਬਣਿਆ ਹੋਇਆ। ਇਸੇ ਚੀਜ਼ ਨੂੰ ਬਾਬਾ ਜੀ ਨੇ ਕਿਹਾ ਹੈ, ਅਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹੱਲਾ ਪਹਿਲਾ ਅੰਗ ਇੱਕ ਸੌ ਇਕਤਾਲੀ ਤੇ, ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ, ਨਾਨਕ ਜੇਤੇ ਕੂੜਿਆਰ ਕੂੜੇ ਕੂੜੀ ਪਾਏ। ਯਾਨੀ ਕਿ ਸਾਡੀ ਜ਼ਿੰਦਗੀ 'ਚ ਅਗਰ ਅਮਲ ਹੋਊਗਾ, ਇੱਕ ਹੁੰਦੀ ਹੈ ਕਥਨੀ, ਇੱਕ ਹੁੰਦੀ ਹੈ ਕ- ਕਰਨੀ। ਕਥਨੀ ਨਾਲ ਮਸਲਾ ਹੱਲ ਨਹੀਂ ਹੋਣਾ, ਕਰਨੀ ਨਾਲ ਹੋਣਾ। ਤੇ ਜਿਹੜਾ ਦੇ ਲਈ ਅਸੀਂ ਅੱਜ ਹਾਜ਼ਰ ਹੋਏ ਹਾਂ, ਹਜ਼ਰਤ ਖਿਜ਼ਰ ਅਲੈਹਿਸਲਾਮ, ਇਹ ਇੱਕ ਰੱਬ ਦੇ ਪੈਗੰਬਰ ਨੇ ਤੇ ਰੱਬ ਵੱਲੋਂ ਇਹਨਾਂ ਦੇ ਜ਼ਿੰਮੇ ਜਿਹੜੀ ਲਾਈ ਗਈ ਹੈ ਡਿਊਟੀ, ਉਹ ਪਾਣੀ ਦੀ ਡਿਊਟੀ ਲਾਈ ਗਈ ਹੈ। ਖਿਜ਼ਰ ਦਾ ਜਿਹੜਾ ਅਰਬੀ ਭਾਸ਼ਾ ਦਾ ਸ਼ਬਦ ਹੈ ਇਹ, ਤੇ ਅਰਬੀ 'ਚ ਇਹਦਾ ਅਰਥ ਹੈ ਰਹਿਨੁਮਾ, ਰਸਤਾ ਦਿਖਾਉਣ ਵਾਲਾ। ਰੱਬ ਵੱਲੋਂ ਇਹਨਾਂ ਦੀ ਡਿਊਟੀ ਹੈ, ਇਹ ਭੁੱਲੇ ਭਟਕੇ ਨੂੰ ਰਸਤਾ ਦਿਖਾਉਂਦੇ ਨੇ, ਇਹਨਾਂ ਨੂੰ ਖਿਜ਼ਰ ਅਲੈਹਿਸਲਾਮ ਕਿਹਾ ਜਾਂਦਾ ਹੈ। ਤੇ ਜਦੋਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਅਸੀਂ ਝਾਤ ਮਾਰਦੇ ਹਾਂ, ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ, ਇੱਕ ਸੂਰਤ ਹੈ ਕਹਫ, ਸੂਰਤ ਨੰਬਰ ਅਠਾਰਾਂ, ਉਹਦੀ ਆਇਤ ਨੰਬਰ ਛਿਆਹਠ ਤੋਂ ਛਿਹੱਤਰ ਵਿੱਚ ਖਿਜ਼ਰ ਅਲੈਹਿਸਲਾਮ ਦਾ ਵਾਕਿਆ ਦਾ ਜ਼ਿਕਰ ਕੀਤਾ ਹੈ, ਜਿਹੜਾ ਮੂਸਾ ਅਲੈਹਿਸਲਾਮ ਨਾਲ ਇਕੱਠਾ ਹੋਇਆ ਸੀ ਇਹਨਾਂ ਦਾ।
ਤੇ ਉਹਦੇ ਵਿੱਚ ਜੋ ਸਾਨੂੰ ਉਹਦੀ ਸਿੱਖਿਆਵਾਂ ਤੋਂ ਮਿਲਦੀਆਂ ਨੇ ਚੀਜ਼ਾਂ, ਉਹ ਪੰਜ ਪੁਆਇੰਟ ਮੈਂ ਤੁਹਾਡੇ ਸਾਹਮਣੇ ਬਹੁਤ ਸ਼ਾਰਟ 'ਚ ਦੱਸੂਗਾ ਕਿਉਂਕਿ ਟਾਈਮ ਨਹੀਂ ਹੈ। ਉਸ ਤੋਂ ਦੱਸਣ ਤੋਂ ਪਹਿਲਾਂ ਮੈਂ ਬਾਬਾ ਜੀ ਨੇ ਜਿਹੜੀ ਗੱਲ ਕੀਤੀ ਸੀ, ਕਿਉਂਕਿ ਇਹ ਮੇਰਾ ਵਿਸ਼ਾ ਨਹੀਂ ਹੈ, ਵਰਨਾ ਮੈਂ ਬਹੁਤ ਇਹਦੇ ਪਰ ਗੱਲ ਕਰਨਾ ਚਾਹੁੰਦਾ ਸੀ ਮਾਂ-ਬਾਪ ਪਰ। ਮਾਂ-ਬਾਪ ਦੀ ਜਿਹੜੀ ਮੁਕਾਮ ਹੈ ਉਹ ਕੀ ਹੈ? ਪ੍ਰੋਫਟ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਇੱਕ ਵਾਰੀ ਖਾਨੇ ਕਾਬੇ, ਜਿੱਥੇ ਮੱਕੇ ਲੋਕ ਹਾਜੀ ਕਰਨ ਜਾਂਦੇ, ਹੱਜ ਕਰਨ ਜਾਂਦੇ ਨੇ, ਉੱਥੇ ਉਹਨਾਂ ਦਾ ਇੱਕ ਅਨੁਆਈ, ਸੁਹਾਬੀ ਕਿਹਾ ਜਾਂਦਾ ਹੈ, ਉਹ ਪਰਕਰਮਾ ਕਰਾ ਰਿਹਾ ਸੀ ਆਪਣੀ ਅਪਾਹਜ ਮਾਂ ਨੂੰ। ਮਾਂ ਚੱਲ ਫਿਰ ਨਹੀਂ ਸਕਦੀ ਸੀ, ਆਪਣੇ ਮੋਢਿਆਂ ਪਰ ਚੁੱਕ ਕੇ ਪਰਕਰਮਾ ਕਰਵਾ ਰਹੇ ਸੀਗੇ। ਸੂਰਜ ਉੱਥੇ ਪੰਜਾਹ ਡਿਗਰੀ ਹੁੰਦਾ ਹੈ, ਜ਼ਮੀਨ ਤਪ ਰਹੀ ਸੀ, ਪੂਰੀ ਗਰਮੀ ਦਾ ਜੂਨ ਜੁਲਾਈ ਦਾ ਮਹੀਨਾ ਸੀ। ਪਰਕਰਮਾ ਕਰਾਉਣ ਤੋਂ ਬਾਅਦ ਮੁਹੰਮਦ ਸਾਹਿਬ ਨੂੰ ਪੁੱਛਦੇ ਨੇ ਉਹ ਅਨੁਆਈ ਕਿ ਮੈਨੇ ਆਪਣੀ ਮਾਂ ਦਾ ਹੱਕ ਅਦਾ ਕਰਤਾ? ਤਾਂ ਹਜ਼ਰਤ ਮੁਹੰਮਦ ਸਾਹਿਬ ਨੇ ਫਰਮਾਇਆ, ਤੈਨੂੰ ਜੰਮਣ ਲੱਗੇ, ਤੈਨੂੰ ਜਨਮ ਦੇਣ ਲੱਗੇ ਜਿਹੜਾ ਇੱਕ ਦਰਦ ਉੱਠਿਆ ਸੀ ਨਾ, ਹਾਲੇ ਤਾਂ ਉਹਦਾ ਹੱਕ ਵੀ ਅਦਾ ਨਹੀਂ ਹੋਇਆ। ਠੀਕ ਹੈ ਨਹੀਂ? ਮਾਂ ਦਾ ਮੁਕਾਮ ਕੀ ਹੈ? ਮਾਂ ਦੇ ਪੈਰਾਂ ਦੇ ਨੀਚੇ ਸਵਰਗ ਹੈ ਤੇ ਉਹ ਸਵਰਗ ਲਈ ਜਿੱਥੇ ਅਸੀਂ ਭੱਜ ਦੌੜ ਕਰਦੇ ਹਾਂ, ਉਹਦਾ ਜਿਹੜਾ ਦਰਵਾਜ਼ਾ ਉਹ ਬਾਪ ਹੁੰਦਾ, ਪਿਤਾ ਹੁੰਦਾ ਨਾ। ਤੇ ਅੱਜ ਇਹ ਸੰਸਕਾਰਾਂ ਦੀ ਗੱਲ ਨਹੀਂ ਕੀਤੀ ਜਾਂਦੀ ਜਿਵੇਂ ਅੱਜ ਬਾਬਾ ਜੀ ਨੇ ਕੀਤੀ ਹੈ। ਚਲੋ ਖੈਰ, ਕਦੇ ਫੇਰ ਕਦੇ ਸਬੱਬ ਮਿਲੇ ਜ਼ਰੂਰ ਇਹਦੇ ਪਰ ਗੱਲ ਕਰਾਂਗੇ, ਕਿਉਂਕਿ ਅਸੀਂ ਐਜੂਕੇਸ਼ਨ ਲੈ ਰਹੇ ਹਾਂ ਪਰ ਸੰਸਕਾਰ ਨਹੀਂ ਦੱਸੇ ਜਾ ਰਹੇ, ਮੋਰਲ ਐਜੂਕੇਸ਼ਨ ਨਹੀਂ ਦੱਸੀ ਜਾ ਰਹੀ। ਇਸ ਕਰਕੇ ਸਾਡੇ ਬੱਚੇ ਜਿਹੜੇ ਨੇ ਉਹ ਨਾਫਰਮਾਨ ਹੁੰਦੇ ਜਾ ਰਹੇ ਨੇ, ਘਰਾਂ ਦੇ ਘਰ ਟੁੱਟਦੇ ਜਾ ਰਹੇ ਨੇ, ਕਿਉਂਕਿ ਜੋ ਬੀਜਾਂਗੇ ਉਹੀ ਕੱਟਾਂਗੇ। ਚਣੇ ਬੀਜ ਕੇ ਬਦਾਮ ਨਹੀਂ ਹੋਣੇ ਹੈਗੇ, ਹੈਨਾ? ਤੇ ਅਸੀਂ ਖੇਤ 'ਚ ਚਣੇ ਬੀਜ ਰਹੇ ਹਾਂ, ਕਹਿੰਦੇ ਬਦਾਮ ਹੋ ਜਾਣ, ਤੇ ਉਹ ਅਸੰਭਵ ਹੈ। ਚਲੋ ਮੈਂ ਖਿਜ਼ਰ ਅਲੈਹਿੱਸਲਾਮ ਦੀ ਗੱਲ ਕਰਦਾ ਸੀ, ਗੱਲ ਲੰਬੀ ਹੋ ਜਾਏਗੀ। ਜਿਹੜੀ ਉਹਨਾਂ ਦੀ ਸਿੱਖਿਆਵਾਂ ਚੋਂ ਪਹਿਲੀ ਚੀਜ਼ ਮਿਲਦੀ ਹੈ, ਉਹ ਇੱਕੋ ਇੱਕ ਰੱਬ ਦੀ, ਉਸ ਪ੍ਰਭੂ ਪਰਮਾਤਮਾ ਦੀ ਇਬਾਦਤ ਦੀ ਗੱਲ ਕਹੀ ਗਈ ਹੈ, ਜਿਸ ਨੂੰ ਗੁਰਬਾਣੀ 'ਚ ਵੀ ਕਿਹਾ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਰਾਗ ਮਹੱਲਾ ਪਹਿਲਾ ਅੰਗ ਚੌਵੀ, ਖਸਮ ਕੀ ਨਦਰ ਦਿਲ ਪਸੰਦੇ ਜਿਨੀ ਕਰ ਇੱਕ ਧਿਆਇਆ। ਉਸ ਰੱਬ ਦੇ, ਉਸ ਸੱਚੇ ਸਾਹਿਬ ਦੀਆਂ ਨਜ਼ਰਾਂ 'ਚ ਉਹੀ ਲੋਕ ਪ੍ਰਵਾਨ ਹੁੰਦੇ ਨੇ ਤੇ ਉਹੀ ਉਹਨੂੰ ਮਕਬੂਲ ਹਨ ਜਿਹੜੇ ਉਸ ਇੱਕ ਰੱਬ ਦੀ ਉਪਾਸਨਾ ਕਰਦੇ ਹਨ। ਪਹਿਲੀ ਸਿੱਖਿਆ ਜਿਹੜੀ ਖਵਾਜਾ ਖਿਜ਼ਰ ਅਲੈਹਿੱਸਲਾਮ, ਜਿੱਥੇ ਆਪਾਂ ਅੱਜ ਹਾਜ਼ਰ ਹੋਏ ਹਾਂ, ਇਹਨਾਂ ਦੇ ਬਾਰੇ ਹੈਗੀ। ਦੂਸਰੀ ਸਿੱਖਿਆ ਜਿਹੜੀ ਮਿਲਦੀ ਹੈ ਗਿਆਨ ਦੀ, ਕਿਉਂਕਿ ਉਹਨਾਂ ਨੂੰ ਇਹ ਡਿਊਟੀ ਲਾਈ ਗਈ ਹੈ ਗਿਆਨ ਵੰਡਣ ਦੀ, ਰਸਤਾ ਦਿਖਾਉਣ ਦੀ। ਗਿਆਨ ਕੀ ਹੈ? ਜਿਹਦੇ ਨਾਲ ਉਸ ਰੱਬ ਦੇ ਪ੍ਰਮਾਤਮਾ ਤੱਕ ਸਾਡੀ ਪਹੁੰਚ ਹੋ ਜਾਵੇ। ਤੇ ਗਿਆਨ ਜਿਹੜਾ ਹੈ, ਇਹ ਗਿਆਨ ਆਉਣ ਨਾਲ ਆਜਜ਼ੀ ਇਨਕਸਾਰੀ ਆਉਂਦੀ ਹੈ, ਨਿਮਾਣਾਪਣ ਆਉਂਦਾ ਹੈ, ਕਿਉਂਕਿ ਹਮ ਝੁਕ ਕਰ ਮਿਲ ਰਹੇ हैं ਤੂੰ ਕਮਜ਼ੋਰ ਮਤ ਸਮਝ, ਫਲਦਾਰ ਸ਼ਾਖ ਹੋ ਤਾਂ ਲਚਕਦੀ ਜ਼ਰੂਰ ਹੈ। ਜਿਸ ਟਹਿਣੀ ਨੂੰ ਫਲ ਲੱਗਦਾ ਨਾ, ਉਹ ਲਚਕਦੀ ਹੈ। ਇਸ ਕਰਕੇ ਜਦੋਂ ਗਿਆਨ ਆਉਂਦਾ ਹੈ ਤਾਂ ਉਹਦੇ ਚ ਆਜਜ਼ੀ, ਨਿਮਾਣਾਪਣ ਆਊਗਾ, ਨਿਮਰਤਾ ਆਊਗੀ, ਜਿਹੜਾ ਖਿਜ਼ਰ ਸਾਹਿਬ ਦੇ ਮਿਲਦੀ ਹੈ ਗੱਲ। ਦੂਸਰੀ ਜਿਹੜੀ ਤੀਸਰੀ ਗੱਲ ਮਿਲਦੀ ਹੈ, ਜਿਹੜਾ ਗਿਆਨ ਹੁੰਦਾ ਹੈ ਇਹ ਅਮਲ ਕਰਨ ਲਈ ਹੁੰਦਾ ਹੈ ਤੇ ਇਸਲਾਹ ਕਰਨ ਲਈ ਹੁੰਦਾ ਹੈ। ਜੇ ਗਿਆਨ ਬਿਨਾਂ ਅਮਲ ਤੋਂ ਹੈ, ਤੁਹਾਡੀ ਜ਼ਿੰਦਗੀ ਨਹੀਂ ਹੈ, ਤਾਂ ਫਿਰ ਏਦਾਂ ਜਿਵੇਂ ਗਧੇ ਪਰ ਕਿਤਾਬਾਂ ਲੱਦੀਆਂ ਹੋਈਆਂ ਨੇ। ਗਿਆਨ ਦਾ ਮਤਲਬ ਇਹ ਹੁੰਦਾ ਹੈ, ਗਿਆਨ ਹਾਸਲ ਕਰਕੇ ਅਸੀਂ ਉਹਦੇ ਉੱਪਰ ਚੱਲਣ ਦੀ ਕੋਸ਼ਿਸ਼ ਕਰੀਏ।
ਤੇ ਇਸਲਾਹ, ਜੋ ਸਾਨੂੰ ਗਿਆਨ ਹੈ ਉਹ ਦੂਸਰਿਆਂ 'ਚ ਵੰਡੀਏ, ਜਿਨ੍ਹਾਂ ਲਈ ਸਾਰੇ ਪੀਰ ਪੈਗੰਬਰ ਦੁਨੀਆ 'ਚ ਆਏ ਰਸ- ਸਹੀ ਰਸਤਾ ਦੱਸਣ ਲਈ। ਤੇ ਤੀਸਰੀ ਜਿਹੜੀ ਗੱਲ ਮਿਲਦੀ ਹੈ ਉਹਨਾਂ ਚੋਂ, ਉਹ ਮਿਲਦੀ ਹੈ ਰੱਬ ਦੀ ਜਿਹੜੀ ਹਿਕਮਤ ਹੈ, ਉਹਦੇ ਉੱਪਰ ਰਾਜ਼ੀ ਰਹਿਣਾ। ਜੋ ਉਹ ਕਰਦਾ ਹੈ, ਤੇਰਾ ਭਾਣਾ ਸਰਬੱਤ ਦਾ ਭਲਾ। ਜੋ ਕਰਦਾ ਉਹ ਅੱਛਾ ਹੀ ਕਰਦਾ ਸਾਡੇ ਲਈ। ਇੱਕ ਮਾਂ ਨਾਲੋਂ ਕਈ ਗੁਣਾ ਵੱਧ ਪਿਆਰ ਕਰਦਾ ਪਰਮਾਤਮਾ ਆਪਣੇ ਬੱਚਿਆਂ ਨੂੰ, ਆਪਣੇ ਅਹ, ਬੰਦਿਆਂ ਨੂੰ। ਲੇਕਿਨ ਅਸੀਂ ਜਾਣਦੇ ਨਹੀਂ ਹੁੰਦੇ, ਕਿਉਂਕਿ ਮੇਰੀ ਦੇਖਣ ਦੀ ਇੱਕ ਸੀਮਾ ਹੈ, ਮੇਰੇ ਸੁਣਨ ਦੀ ਇੱਕ ਸੀਮਾ ਹੈ, ਮੇਰੇ ਸੋਚਣ ਦੀ ਇੱਕ ਸੀਮਾ ਹੈ। ਮੈਂ ਇੱਕ ਲਿਮਟ ਤੱਕ ਸੁਣ ਸਕਦਾ, ਪਰਮਾਤਮਾ ਉਹ ਵੀ ਜਾਣਦਾ ਜੋ ਅੱਗੇ ਆਉਣ ਵਾਲਾ ਹੈ। ਇਸ ਲਈ ਚੌਥੀ ਜਿਹੜਾ ਪੁਆਇੰਟ ਆਉਂਦਾ ਉਹ ਸਬਰ। ਅਗਰ ਸਾਡੇ ਪਰ ਕੋਈ ਹਾਲਾਤ ਆ ਜਾਣ ਤਾਂ ਸਾਨੂੰ ਸਬਰ ਨਾਲ ਸਹਿਣਾ ਚਾਹੀਦਾ ਹੈ, ਤਹੱਮਲ ਰੱਖਣਾ ਚਾਹੀਦਾ, ਬਰਦਾਸ਼ਤ ਰੱਖਣੀ ਚਾਹੀਦੀ ਹੈ। ਹੋ ਸਕਦਾ ਉਹਦੇ ਵਿੱਚ ਤੁਹਾਡੇ ਲਈ ਕੋਈ ਭਲਾਈ ਹੋਵੇ। ਜੋ ਕਰਦਾ ਹੈ, ਪਰਮਾਤਮਾ ਅੱਛਾ ਹੀ ਕਰਦਾ ਹੈ। ਤੇ ਪੰਜਵੀਂ ਜਿਹੜੀ ਗੱਲ ਆਉਂਦੀ ਹੈ, ਉਹ ਖਲਕਤ ਨਾਲ ਖੈਰ ਖਾਹੀ ਕਰਨਾ, ਭਲਾਈ ਕਰਨਾ, ਲੋਕਾਂ ਦੇ ਨਾਲ ਖੈਰ ਖਾਹੀ ਕਰਨਾ, ਉਹਨਾਂ ਦੇ ਕੰਮ ਆਉਣਾ। ਕਿਉਂ ਰੱਬ ਨੂੰ ਉਹ ਬੰਦੇ ਬਹੁਤ ਪਸੰਦ ਨੇ ਜਿਹੜੇ ਉਹਦੇ ਬੰਦਿਆਂ ਨਾਲ ਪਿਆਰ ਕਰਦੇ ਨੇ। ਅਲ ਖਲਕੂ ਅਯਾਲੁੱਲਾਹ, ਪ੍ਰੋਫੈਸਰ ਮੁਹੰਮਦ ਸਾਹਿਬ ਦੀ ਹਦੀਸ ਹੈ। ਇਹ ਸਾਰਾ ਪ- ਜਿਹੜੀ ਇਨਸਾਨੀ ਦਾ ਰੱਬ ਦਾ ਪਰਿਵਾਰ ਹੈ, ਰੱਬ ਨੂੰ ਸਾਰੀ ਇਨਸਾਨੀਅਤ ਚੋਂ ਸਭ ਤੋਂ ਵੱਧ ਉਹ ਪਿਆਰਾ ਹੈ ਜਿਹੜਾ ਉਹਦੇ ਪਰਿਵਾਰ ਨਾਲ ਭਲਾ ਕਰੇ, ਵਰਤਾਓ ਕਰੇ, ਭਾਵ ਜਿਹੜਾ ਖਲਕਤ ਨਾਲ ਪਿਆਰ ਕਰਦਾ ਹੈ, ਜਿਹੜਾ ਇਨਸਾਨੀਅਤ ਨੂੰ ਪਿਆਰ ਕਰਦਾ ਹੈ। दूसरों के लिए जी और उनके काम आ, दूसरों के लिए जी और उनके काम आ, है सौ कुर्बानियों की ये एक कुर्बानी तेरी। ਅੱਜ ਜਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੰਜਾਬ ਜਿਹੜਾ ਹੜ੍ਹਾਂ ਨਾਲ ਜੂਝ ਰਿਹਾ ਹੈ, ਇਨਸਾਨ ਹੀ ਨਹੀਂ ਬਲਕਿ ਪਸ਼ੂ ਵੀ ਹੜ੍ਹਾਂ ਦੇ ਕਹਿਰ ਨਾਲ ਅ, ਮਾਰ ਹੇਠ ਆਏ ਹੋਏ ਨੇ। ਤਾਂ ਇਨਸਾਨ ਹੋਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਦੁੱਖ ਦੀ ਘੜੀ 'ਚ ਜਿਹੜੇ ਅਸੀਂ ਠੀਕ ਠਾਕ ਹਾਂ, ਉਹਨਾਂ ਆਪਣੇ ਹੜ੍ਹ ਪੀੜਤ ਭਰਾਵਾਂ ਦੇ ਲਈ ਉਹਨਾਂ ਦੇ ਦੁੱਖ ਨੂੰ ਆਪਣਾ ਦੁੱਖ ਸਮਝਦੇ ਹੋਏ ਉਹਨਾਂ ਨਾਲ ਸਹਿਯੋਗ ਕਰੀਏ ਤੇ ਉਹਨਾਂ ਦੀ ਹਰ ਸੰਭਵ ਮਦਦ ਕਰਨ ਦੀ ਕੋਸ਼ਿਸ਼ ਕਰੀਏ। ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ। ਇਨਸਾਨ ਅਰਬੀ, ਮੈਂ ਬਾਤ ਗੱਲ ਕਰ ਅ, ਖਤਮ ਕਰੂੰਗਾ। ਇਨਸਾਨ ਅਰਬੀ ਭਾਸ਼ਾ ਦਾ ਸ਼ਬਦ ਹੈ ਤੇ ਅਰਬੀ ਦਾ ਇੱਕ ਹੋਰ ਸ਼ਬਦ ਤੋਂ ਬਣਿਆ ਹੈ, ਉਨਸ ਤੋਂ, ਜਿਹਦਾ ਅਰਥ ਹੈ ਮੁਹੱਬਤ, ਪ੍ਰੇਮ, ਪਿਆਰ, ਹਮਦਰਦੀ। ਇਸ ਲਈ ਇਨਸਾਨ ਉਹ ਹੈ ਜਿਹਦੇ ਸੀਨੇ ਵਿੱਚ ਇੱਕ ਅਜਿਹਾ ਦਿਲ ਹੈ ਜਿਹੜਾ ਦੂਜਿਆਂ ਲਈ ਵੀ ਧੜਕਦਾ ਹੈ। ਆਪਣੀ ਵੱਖੀ ਤਾਂ ਬਗੈਰ ਪੂੰਛ ਤੋਂ ਗੈਂ ਵੀ ਉਡਾ ਲੈਂਦੀ ਹੈ। ਅਗਰ ਇਨਸਾਨ ਵੀ ਇਹੀ ਕਰਦਾ ਹੈ, ਖਾਣਾ ਪੀਣਾ, ਬੱਚੇ ਪੈਦਾ ਕਰਨਾ, ਟੱਬਰ ਪਾਲਣਾ ਤੇ ਮਰ ਜਾਣਾ, ਫਿਰ ਤਾਂ ਇਨਸਾਨ ਜਾਨਵਰ ਤੋਂ ਵੀ ਨੀਚੇ ਹੈ। ਜਾਨਵਰ ਤੋਂ ਦੁਨੀਆ 'ਚ ਸਭ ਤੋਂ ਉੱਚੀ ਕ੍ਰੀਏਸ਼ਨ ਕਿਉਂ ਕਿਹਾ ਗਿਆ ਹੈ ਇਨਸਾਨ ਨੂੰ? ਕਿਉਂਕਿ ਇਹਦੇ ਸੀਨੇ ਵਿੱਚ ਇੱਕ ਅਜਿਹਾ ਦਿਲ ਹੈ ਜਿਹੜਾ ਦੂਜਿਆਂ ਲਈ ਵੀ ਧੜਕਦਾ ਹੈ। ਦੂਜਿਆਂ ਲਈ ਵੀ ਧੜਕਣ ਕਰਕੇ ਰੱਬ ਦੀਆਂ ਰਚਨਾਵਾਂ ਚੋਂ ਬੈਸਟ ਕ੍ਰੀਏਸ਼ਨ ਕਿਹਾ ਗਿਆ ਹੈ। ਜਿੰਨੀਆਂ ਵੀ ਸੰਸਾਰ 'ਚ ਰਚਨਾਵਾਂ ਨੇ, ਸਭ ਤੋਂ ਉੱਤਮ ਰਚਨਾ ਇਨਸਾਨ ਨੂੰ ਇਸ ਲਈ ਕਿਹਾ ਗਿਆ ਹੈ ਕਿ ਇਹਦੇ ਸੀਨੇ 'ਚ ਇੱਕ ਅਜਿਹਾ ਦਿਲ ਹੈ ਜਿਹੜਾ ਦੂਜਿਆਂ ਲਈ ਵੀ ਧੜਕਦਾ ਹੈ। ਇਸ ਲਈ ਮੈਂ ਬਹੁਤ ਧੰਨਵਾਦੀ ਹਾਂ ਬਾਬਾ ਜੀ ਦਾ ਵੀ ਤੇ ਸਾਡੇ ਵੀਰ ਭਾਈ ਮਨਦੀਪ ਸਿੰਘ ਦਾ ਵੀ, ਜਿਹੜਾ ਮੈਨੂੰ ਇੰਨੀ ਪਿਆਰੀ ਸੰਗਤ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਭਰਾਵੋ, ਇਹ ਦੁਨੀਆ ਇੱਕ ਮੁਸਾਫਰਖਾਨਾ, ਇਹ ਦੁਨੀਆ ਇੱਕ ਮੁਸਾਫਰਖਾਨਾ, ਕੋਈ ਆਵੇ ਕੋਈ ਜਾਵੇ, ਕਿਹਦੀ ਜਾ ਮੁਹੰਮਦ ਬਖਸ਼ਾ ਇੱਥੇ ਪੱਕੇ ਡੇਰੇ ਲਾਵੇ। ਇਸ ਲਈ ਅਸੀਂ ਦੁਨੀਆ 'ਚ ਆਏ ਹਾਂ, ਅੱਛਾ ਬੀਜ ਕੇ ਜਾਈਏ ਤਾਂ ਕਿ ਕੱਲ ਅਸੀਂ ਅੱਛਾ ਜਾ ਕੇ ਕੱਟ ਸਕੀਏ। ਬਹੁਤ ਬਹੁਤ ਧੰਨਵਾਦ। ਕਿਸੇ ਪ੍ਰਕਾਰ ਦੀ ਗਲਤੀ ਹੋ ਗਈ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਸ਼ੁਕਰੀਆ।
ਜੀ। ਸੋ ਹੁਣ ਮੈਂ ਬੇਨਤੀ ਕਰਾਂ ਬਾਬਾ ਮਨਜੋਤ ਸਿੰਘ ਜੀ ਗਰੇਵਾਲ ਸਾਹਿਬ, ਜੋ ਕਿ ਇਸ ਦਰਬਾਰ ਦੇ ਮੁੱਖ ਸੇਵਾਦਾਰ, ਉਹਨਾਂ ਨੂੰ ਮੇਰੀ ਬੇਨਤੀ ਹੈ ਡਾਕਟਰ ਨਾਸਰ ਅਖਤਰ ਸਾਹਿਬ ਜੀ, ਜਿਨ੍ਹਾਂ ਨੇ ਸਾਡੀ ਨਿੱਕੀ ਜਿਹੀ ਬੇਨਤੀ ਨੂੰ ਬਹੁਤ ਵੱਡੀ ਕਰਕੇ ਮੰਨੀ ਹੈ। ਅਸੀਂ ਦੇਣ ਨਹੀਂ ਦੇ ਸਕਦੇ, ਕਿਹੜੇ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਾਂ, ਮੇਰੇ ਕੋਲ ਸ਼ਬਦ ਨਹੀਂ ਜਿਹੜੇ ਸ਼ਬਦਾਂ ਨਾਲ ਤੁਹਾਨੂੰ ਮੈਂ ਬਿਆਨ ਕਰ ਸਕਾਂ, ਧੰਨਵਾਦ ਕਰ ਸਕਾਂ। ਦੋਵੇਂ ਹੱਥ ਜੋੜ ਕੇ ਇਸ ਦਰਬਾਰ ਵੱਲੋਂ, ਆਈ ਸੰਗਤ ਵੱਲੋਂ, ਮਾਤਾ ਸਤਨਾਮ ਕੌਰ ਜੀ ਗਰੇਵਾਲ ਜੋ ਕਿ ਮੇਲੇ ਦੇ ਮੁੱਖ ਪ੍ਰਬੰਧਕ ਨੇ, ਉਹਨਾਂ ਵੱਲੋਂ, ਬਾਬਾ ਜੀ ਉਹਨਾਂ ਵੱਲੋਂ ਦਾਸ ਸੰਗਤਾਂ ਦੀ ਚਰਨਾਂ ਦੀ ਧੂੜ ਹਰਜੀਤ ਲਾਲ ਕਲਾਂ, ਮੇਰੇ ਵੱਲੋਂ ਵੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਇੱਕ ਸਨਮਾਨ ਜਿਹੜਾ ਕੀਤਾ ਜਾਣਾ ਹੈ, ਸੋ ਬਹੁਤ ਬਹੁਤ ਧੰਨਵਾਦ। ਬਾਬਾ ਹਰਭਜਨ ਸਿੰਘ ਜੀ ਬੈਠੇ ਹੋ, ਜੋਗੀ ਸਾਹਿਬ ਸਾਹਨੇਵਾਲ ਤੋਂ, ਇੱਕ ਰੱਬੀ ਰੂਹ ਬਾਬਾ ਮਨਦੀਪ ਸਿੰਘ ਜੀ ਹੀਰਾ ਤੋਂ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਨਾਸਰ ਅਖਤਰ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਸਾਡੀ ਛੋਟੀ ਜਿਹੀ ਬੇਨਤੀ ਨੂੰ ਬਹੁਤ ਵੱਡੀ ਕਰਕੇ ਮੰਨਿਆ। ਬਾਬਾ ਜੀ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ। ਆਪ ਜੀ ਦਾ ਫਿਰ ਇੱਕ ਵਾਰ ਦਰਬਾਰ ਵੱਲੋਂ ਬਹੁਤ ਬਹੁਤ ਧੰਨਵਾਦ।